ਲਓ ਜੀ, ਖੁੱਲ੍ਹਾ ਸੱਦਾ ਗਾ ਸਾਰੇ ਵਿਆਹ ਸ਼ਾਦੀਆਂ ਵਾਲਿਆਂ ਨੂੰ। ਹੋਲਸੇਲ ਰੇਟਾਂ ਦੇਵਾਂਗੇ ਕੱਪੜਾ। ਇਕੱਤੀ ਮਾਰਚ ਤੱਕ ਸੇਲ ਲਾ ਰਹੇ ਆ ਹੋਲਸੇਲ ਦੀ। ਜਿਨ੍ਹਾਂ ਦੇ ਵਿਆਹ ਸ਼ਾਦੀ ਰੱਖੇ ਹੋਏ ਆ, ਫੁੱਲ ਪੜਤੇ ਲਵਾ ਦਾਂਗੇ ਦਾਜ ਬਰੀ ਵਾਲੇ ਸੂਟ ਅੱਧ ਮੁੱਲ ਰੇਟਾਂ ਦੇ ਉੱਤੇ। ਚੈੱਕ ਕਰੋ ਜੀ, ਪਹਿਲਾ ਪਿਓਰ ਬਰਬਰੀ। ਲਓ ਜੀ, ਸਾਰਾ ਮਾਲ ਦੇਣਾ ਭੈਣਾਂ ਨੂੰ ਘਟਾ ਕੇ, ਵਿੱਚੇ ਲੋਨ ਆਊਗੀ ਫ੍ਰੀ ਤੇ ਨਾਲ ਆਊਗਾ ਬਰਬਰੀ ਦਾ ਹੀ ਦੁਪੱਟਾ। ਰੇਟ ਚੈੱਕ ਕਰ ਲਓ ਧਿਆਨ ਦੇ ਨਾਲ। ਸੂਟ ਹੈਗਾ ਇਹ ਦੋ ਹਜ਼ਾਰ ਬਾਈ ਸੌ ਰੁਪਏ ਦੇ ਵਿੱਚ, ਆਪਾਂ ਦੇਣਾਗਾ ਹੋਲਸੇਲ ਦੇ ਵਿੱਚ ਗਿਆਰਾਂ ਸੌ ਪਚਾਨਵੇਂ। ਲਓ ਜੀ, ਅਗਲੀ ਆਈਟਮ ਆਉਣ ਦੋ, ਘੈਂਟ ਘੈਂਟ ਵੀ ਸੋਹਣ ਦੋ ਵੀ ਘੈਂਟ ਘੈਂਟ। ਵਿਸਕੋਸ ਔਰਗੈਂਜਾ ਜੀ, ਪਿਓਰ ਵਿਸਕੋਸ ਔਰਗੈਂਜਾ ਦਵਾਂਗੇ ਆਪਾਂ ਤੁਹਾਨੂੰ। ਲਓ ਜੀ, ਚੈੱਕ ਕਰ ਲਓ ਧਿਆਨ ਦੇ ਨਾਲ। ਕੀ ਰੇਟ ਪਾਇਆ ਬਈ ਇਹਦਾ? ਸਤਾਈ ਨੱਬੇ, ਤੇਰਾਂ ਸੌ ਪਚਾਨਵੇਂ। ਲੈ ਵੀ ਅਗਲਾ ਆਉਣ ਦੇ। ਟਿਸ਼ੂ ਦੇ ਉੱਤੇ। ਲਓ ਜੀ, ਟਿਸ਼ੂ ਦੇ ਉੱਤੇ ਆ ਗਿਆ ਇਹ ਤੇਰਾਂ ਸੌ ਪਚਾਨਵੇਂ ਜੀ। ਚੈੱਕ ਕਰੋ ਧਿਆਨ ਦੇ ਨਾਲ, ਪ੍ਰੋਪਰ ਸਾਰਾ ਕੰਮ ਕੀਤਾ ਹੋਊਗਾ। ਸੂਟ ਇਹ ਦੋ ਹਜ਼ਾਰ ਬਾਈ ਸੌ ਲਿਆ ਜੀ, ਤੇਰਾਂ ਸੌ ਪਚਾਨਵੇਂ ਲਾ ਕੇ ਦਵਾਂਗੇ। ਖੁੱਲੇ ਸੱਦੇ ਆ ਸਾਰੇ ਵਿਆਹ ਸ਼ਾਦੀਆਂ ਵਾਲਿਆਂ ਨੂੰ। ਅਗਲੀ ਆਈਟਮ ਆਉਣ ਦੇ ਭਾਈ। ਲਓ ਜੀ, ਵਿਸਕੋਸ ਔਰਗੈਂਜਾ ਨੌ ਸੌ ਪਚਾਨਵੇਂ ਰੁਪਏ ਦੇ ਵਿੱਚ, ਨੌ ਸੌ ਪਚਾਨਵੇਂ। ਸਕਰੀਨਸ਼ਾਟ ਕਰਕੇ ਦੁਕਾਨ ਤੇ ਆ ਜਾਓ ਜੀ, ਜਿੰਨੇ ਫਾਇਦੇ ਕਰਾਉਣੇ ਆ। ਖੋਲ ਦੇ ਆਈਟਮ ਸਾਰੀ। ਲਓ ਜੀ, ਗਿਆਰਾਂ ਸੌ ਪਚਾਨਵੇਂ, ਵਿਸਕੋਸ ਔਰਗੈਂਜਾ ਗਿਆਰਾਂ ਸੌ ਪਚਾਨਵੇਂ। ਖੁੱਲੇ ਸੱਦੇ ਆ ਸਾਰੇ ਵਿਆਹ ਸ਼ਾਦੀਆਂ ਨੂੰ, ਜਿਨ੍ਹਾਂ ਨੇ ਫਾਇਦੇ ਕਰਾਉਣੇ ਆ। ਲਓ ਜੀ, ਪਿਓਰ ਬਰੋਕਡ ਖੀਨ ਖਾਬ ਕਹਿੰਦੇ ਨੂੰ, ਜਿੰਨਾ ਮਰਜ਼ੀ ਮਾਲ ਲੈ ਲਓ, ਲੋਕ ਵੇਚੀ ਜਾਂਦੇ ਪੱਚੀ ਸੌ ਰੁਪਏ ਦਾ, ਚੌਵੀ ਸੌ ਰੁਪਏ ਦਾ, ਆਪਾਂ ਦੇਣਾ ਸਤਾਰਾਂ ਸੌ ਪਚਾਨਵੇਂ ਰੁਪਏ ਦੇ ਵਿੱਚ। ਖੀਨ ਖਾਬ ਦਾ ਸੂਟ ਦੇਵਾਂਗੇ। ਲਓ ਜੀ, ਚੈੱਕ ਕਰੋ ਅਗਲੀ ਆਈਟਮ, ਪਿਓਰ ਸ਼ਿਮਰ ਦੇ ਉੱਤੇ ਸੋਲਾਂ ਸੌ ਪਚਾਨਵੇਂ ਰੁਪਏ ਦੇ ਵਿੱਚ। ਸਾਰੇ ਦੁਕਾਨਦਾਰਾਂ ਨੂੰ ਖੁੱਲੇ ਸੱਦੇ ਆ, ਸਾਰੇ ਵਿਆਹ ਸ਼ਾਦੀ ਨੂੰ ਖੁੱਲੇ ਸੱਦੇ ਆ, ਜਿਨ੍ਹਾਂ ਨੇ ਫਾਇਦੇ ਕਰਾਉਣੇ ਆ। ਲੈ ਸੂਟ ਥੋੜੇ ਮਹਿੰਗੇ ਲਿਓ ਅੜੀ, ਘੈਂਟ ਘੈਂਟ ਵਾਲੇ ਕਿਉਂ ਰੇਟਾਂ ਦੇ ਕਰਨ ਲੱਗਿਆ ਚੈਲੰਜ ਤੇਰਾਂ ਸੌ ਪਚਾਨਵੇਂ ਰੁਪਏ ਦੇ ਵਿੱਚ। ਚੈੱਕ ਕਰੋ ਧਿਆਨ ਦੇ ਨਾਲ ਆਰਟੀਕਲ ਜੀ, ਤੇਰਾਂ ਸੌ ਪਚਾਨਵੇਂ। ਪੂਰੇ ਬੰਬ ਸੂਟ ਦਵਾਂਗੇ, ਪੂਰੀ ਘੈਂਟ ਕੁਆਲਿਟੀ ਦਵਾਂਗੇ, ਰੇਟਾਂ ਦੇ ਕਰਾਂਗੇ ਚੈਲੰਜ। ਪਿਓਰ ਨੈਚੁਰਲ ਦੇ ਉੱਤੇ ਜੀ, ਪਿਓਰ ਨੈਚੁਰਲ ਦਾ ਸੂਟ ਆ, ਪੰਤਾਲੀ ਸੌ ਰੁਪਏ ਦਾ ਸੂਟ ਤੁਹਾਨੂੰ ਦਵਾਂਗੇ ਆਪਾਂ ਚੌਵੀ ਸੌ ਪਚਾਨਵੇਂ ਰੁਪਏ ਦੇ ਵਿੱਚ, ਚੌਵੀ ਸੌ ਪਚਾਨਵੇਂ। ਪੂਰੀ ਘੈਂਟ ਗੱਲਬਾਤ, ਪੂਰਾ ਪ੍ਰੋਪਰ ਹੈਂਡ ਦਾ ਦਬਕੇ ਦਾ ਮੋਤੀ ਦਾ ਕੰਮ ਕੀਤਾ ਹੋਊਗਾ ਤੇ ਨਾਲ ਆਊਗਾ ਚਨੌਣ ਦਾ ਦੁਪੱਟਾ। ਤੂੰ ਵੀ ਕਰਦਾ ਭਾਈ ਕੈਮਰਾ ਬੜਾ ਜ਼ੂਮ ਕਰਕੇ ਨੇੜੇ ਜੇ। ਚੌਵੀ ਸੌ ਪਚਾਨਵੇਂ ਰੁਪਏ ਦੇ ਵਿੱਚ। ਲਓ ਜੀ, ਸ਼ੀਸ਼ਿਆਂ ਵਾਲਾ ਜਗਮਗ ਜਗਮਗ ਕਰਦਾ ਸੂਟ, ਚੈੱਕ ਕਰ ਲਓ ਧਿਆਨ ਦੇ ਨਾਲ। ਚੌਵੀ ਸੌ ਪਚਾਨਵੇਂ ਚ ਸ਼ਿਮਰ ਦਾ ਸੂਟ ਦਵਾਂਗੇ ਚੌਵੀ ਸੌ ਪਚਾਨਵੇਂ ਚ। ਰੇਟ ਘਟਾ ਤੇ ਪੂਰੇ ਫਾਇਦੇ ਕਰੀ ਜਾਂਦੇ ਆ, ਥੱਲੇ ਮਾਰੇ ਰੇਟ।
ਖੁੱਲੇ ਸੱਦੇ ਆ ਸਾਰੇ ਵਿਆਹ ਸ਼ਾਦੀਆਂ ਨੂੰ, ਜਿਨ੍ਹਾਂ ਨੇ ਫਾਇਦੇ ਕਰਾਉਣੇ ਆ, ਇੱਕੋ ਦੁਕਾਨ ਆ Pandta Di Hatti। ਮਹਿੰਗੇ ਮਹਿੰਗੇ ਸੂਟ ਕਰਤੇ ਪੂਰੇ ਸਸਤੇ ਤੇ ਭੈਣਾਂ ਦੇ ਕਰੀ ਜਾਂਦੇ ਆ ਫਾਇਦੇ। ਚੈੱਕ ਕਰੋ ਪੀਸ ਧਿਆਨ ਦੇ ਨਾਲ, ਇੱਕੀ ਸੌ ਪਚਾਨਵੇਂ ਰੁਪਏ ਦੇ ਵਿੱਚ ਟੈਬੀ ਦਾ ਸੂਟ ਆ ਪੂਰਾ ਘੈਂਟ, ਇੱਕੀ ਸੌ ਪਚਾਨਵੇਂ। ਸਾਰਾ ਮੋਤੀ ਦਾ ਦਬਕੇ ਦਾ ਬਰੀਕ ਹੈਂਡ ਦਾ ਕੰਮ ਕੀਤਾ ਹੋਊਗਾ, ਇੱਕੀ ਸੌ ਪਚਾਨਵੇਂ ਬਾਜੂ ਵਰਕ ਦੇ ਨਾਲ। ਲਓ ਜੀ, ਡਬਲ ਸ਼ੇਡ ਆ ਚੁੱਕਿਆ ਹੈਗਾ, ਡਬਲ ਸ਼ੇਡ ਸੂਟ ਆ ਬਾਈ, ਖੋਲ ਦੇ ਮਾੜਾ ਜਿਹਾ। ਪੈਂਹਠ ਸੌ ਰੁਪਏ ਦਾ ਸੂਟ ਆ ਜੀ, ਪੈਂਹਠ ਸੌ ਰੁਪਏ ਦਾ। ਲਓ ਜੀ, ਚੈੱਕ ਕਰ ਲਓ, ਛੱਤੀ ਸੌ ਪਚਾਨਵੇਂ ਚ ਦੇਵਾਂਗੇ, ਛੱਤੀ ਸੌ ਪਚਾਨਵੇਂ। ਬਹੁਤ ਘੈਂਟ ਆਰਟੀਕਲ ਆ, ਰੇਟ ਦਾ ਚੈਲੰਜ ਆ, ਸਾਰੇ ਪੰਜਾਬ ਦੀ ਰੇਟ ਦੀ ਗਰੰਟੀ ਆ। ਛੱਤੀ ਸੌ ਪਚਾਨਵੇਂ ਰੁਪਏ ਦੇ ਵਿੱਚ ਪੂਰਾ ਬੰਬ ਆਰਟੀਕਲ, ਪੂਰੀ ਘੈਂਟ ਗੱਲਬਾਤ, ਪੂਰਾ ਸੋਹਣਾ ਦੁਪੱਟਾ ਨਾਲ। ਸਪੈਸ਼ਲ ਰੈੱਡ ਆ ਗਿਆ ਜੀ, ਸਪੈਸ਼ਲ ਰੈੱਡ। ਕਿਆ ਬਾਤਾਂ ਜੀ, ਕਿਆ ਬਾਤਾਂ ਤੇ ਕਿਆ ਬਾਤਾਂ। ਪ੍ਰੋਪਰ ਹੈਂਡ ਦਾ ਕੰਮ ਅਠਾਈ ਸੌ ਪਚਾਨਵੇਂ ਰੁਪਏ ਦੇ ਵਿੱਚ। ਲਓ ਜੀ, ਚਨੌਣ ਦਾ ਦੁਪੱਟਾ, ਜਗਮਗ ਕਰਦਾ ਸੂਟ, ਪੂਰਾ ਹੈਵੀ ਕੰਮ, ਬਾਜੂ ਹੈਵੀ। ਲਓ ਜੀ, ਦੁਪੱਟਾ ਚੈੱਕ ਕਰ ਲਓ ਧਿਆਨ ਦੇ ਨਾਲ, ਓਕੇ ਰਿਪੋਰਟ ਅਠਾਈ ਸੌ ਪਚਾਨਵੇਂ। ਲਓ ਜੀ, ਬਰਬਰੀ ਦੇ ਉੱਤੇ ਚੌਦਾਂ ਸੌ ਪਚਾਨਵੇਂ ਰੁਪਏ ਦੇ ਵਿੱਚ ਜਿੰਨਾ ਮਰਜ਼ੀ ਮਾਲ ਲੈ ਲਓ ਜੀ, ਰੇਟਾਂ ਦੇ ਚੈਲੰਜ ਆ, ਸਾਰੇ ਪੰਜਾਬ ਦੀ ਰੇਟ ਦੀ ਗਾਰੰਟੀ ਹੈ ਇਕੱਤੀ ਮਾਰਚ ਤੱਕ। ਇਕੱਤੀ ਮਾਰਚ ਤੱਕ ਕਰ ਦਾਂਗੇ ਭੈਣਾਂ ਦੇ ਫਾਇਦੇ। ਲਓ ਜੀ ਲਓ, ਜਿੰਨਾ ਮਰਜ਼ੀ ਮਾਲ ਲੈ ਲਓ ਜੀ ਚੁਰੰਜਾ ਸੌ ਪਚਾਨਵੇਂ ਰੁਪਏ ਦੇ ਵਿੱਚ, ਚੁਰੰਜਾ ਸੌ ਪਚਾਨਵੇਂ ਚ। ਲਓ ਜੀ, ਪਝੱਤਰ ਸੌ ਸੂਟ ਦਵਾਂਗੇ ਚੁਰੰਜਾ ਸੌ ਪਚਾਨਵੇਂ। ਚੈੱਕ ਕਰ ਲਓ ਧਿਆਨ ਦੇ ਨਾਲ, ਡਬਲ ਸ਼ੇਡ। ਖੁੱਲੇ ਸੱਦੇ ਆ, ਮਾਲ ਕਰਨਾ ਖਤਮ ਤੇ ਭੈਣਾਂ ਦੇ ਕਰਨੇ ਆ ਫਾਇਦੇ। ਲਓ ਜੀ, ਐਟਮਾਂ ਦਵਾਂਗੇ ਇੱਕ ਤੋਂ ਇੱਕ ਵਧੀਆ। ਲਓ ਜੀ, ਨੌ ਹਜ਼ਾਰ ਰੁਪਏ ਦਾ ਸੂਟ ਆ ਜੀ, ਨੌ ਹਜ਼ਾਰ ਰੁਪਏ ਦਾ, ਚੁਤਾਲੀ ਸੌ ਪਚਾਨਵੇਂ। ਚੈੱਕ ਕਰੋ ਦੁਪੱਟਾ, ਫੜ ਦੁਪੱਟਾ ਬਣਾ ਧਿਆਨ ਨਾਲ। ਚੁਤਾਲੀ ਸੌ ਪਚਾਨਵੇਂ ਰੁਪਏ ਦੇ ਵਿੱਚ ਪ੍ਰੋਪਰ ਹੈਂਡ ਦਾ ਕੰਮ ਆ, ਪੂਰਾ ਘੈਂਟ ਸੂਟ ਆ, ਰੇਟ ਦਾ ਚੈਲੰਜ ਆ। ਵਿਆਹ ਸ਼ਾਦੀਆਂ ਵਾਲਿਆਂ ਦੇ ਪੂਰੇ ਫਾਇਦੇ ਕਰ ਦਾਂਗੇ, ਜਿਨ੍ਹਾਂ ਦੇ ਵਿਆਹ ਸ਼ਾਦੀਆਂ ਹੈਗੀਆਂ ਫੁੱਲ ਫਾਇਦੇ ਕਰ ਦਾਂਗੇ, ਪ੍ਰੋਪਰ ਹੈਂਡ ਦੇ ਪੀਸ ਦਵਾਂਗੇ, ਰੇਟਾਂ ਦੇ ਕਰਾਂਗੇ ਚੈਲੰਜ। ਲਓ ਜੀ, ਪੰਤਾਲੀ ਸੌ ਰੁਪਏ ਦਾ ਸੂਟ ਦਵਾਂਗੇ ਆਪਾਂ ਚੌਵੀ ਸੌ ਪਚਾਨਵੇਂ, ਚੌਵੀ ਸੌ ਪਚਾਨਵੇਂ ਰੇਟ ਕਰਤਾ ਜੀ। ਥੱਲੇ ਮਾਰੇ ਰੇਟ, ਭੈਣਾਂ ਦੇ ਕਰੀ ਜਾਂਦੇ ਆ ਫਾਇਦੇ, ਜਿੰਨੇ ਮਰਜ਼ੀ ਫਾਇਦੇ ਕਰਾ ਲਓ। ਸਟਾਕ ਕਰਨਾ ਕਲੀਅਰ ਤੇ ਮਾਲ ਮੰਗਾਵਾਂਗੇ ਤੋਂ ਅਸੀਂ ਗਰਮੀ ਵਾਲਾ। ਸੋ ਜਿਹੜੇ ਵੀ ਭੈਣਾਂ ਨੇ ਫਾਇਦੇ ਕਰਾਉਣੇ ਆ, ਆ ਜਾਓ Pandta Di Hatti ਤੇ ਆ ਕੇ ਫਾਇਦੇ ਕਰਾ ਲਓ, ਲੁੱਟ ਲਓ ਮੇਲਾ, ਜਿੰਨਾ ਮਰਜ਼ੀ ਪੜਤਾ ਲਵਾ ਲਓ, ਫੁੱਲ ਬਟਾ ਫੁੱਲ ਲਵਾ ਦਾਂਗੇ। ਪੜਤੇ, ਟਿਸ਼ੂ, ਬਰਬਰੀ, ਜਿੰਨਾ ਮਰਜ਼ੀ ਮਾਲ ਲਓ, ਸਾਰਾ ਮਾਲ ਮਿਲ ਜੂ ਤੁਹਾਨੂੰ Pandta Di Hatti ਦੇ ਉੱਤੇ ਆ ਕੇ ਜੀ। ਲਓ ਜੀ, ਐਟਮਾਂ ਘੈਂਟ ਤੋਂ ਘੈਂਟ, ਪੂਰੇ ਫਾਇਦੇ ਨਾਲ, ਪੂਰੇ ਪੜਤੇ ਦੇ ਨਾਲ।
ਚੁਰਾਸੀ ਚੁਰਾਸੀ।
ਚੁਰਾਸੀ। ਲਓ ਜੀ ਲਓ, ਇਕੱਤੀ ਸੌ ਪਚਾਨਵੇਂ ਲਾ ਕੇ ਦੇਵਾਂਗੇ, ਇਕੱਤੀ ਸੌ ਪਚਾਨਵੇਂ ਰੁਪਏ ਦੇ ਵਿੱਚ ਸਾਰਾ ਮਾਲ ਹੋਲਸੇਲ ਰੇਟ ਦੇ ਵਿੱਚ। ਓਕੇ ਰਿਪੋਰਟ ਡੈਮੋ ਦਿੱਤਾ ਭੈਣਾਂ ਨੂੰ। ਸੋ ਵੈਰਾਈਟੀ ਬਹੁਤ ਪਈ ਹੈ ਜੀ, ਫਾਇਦੇ ਫੁੱਲ ਹੋਣਗੇ, ਗਾਰੰਟੀ ਦਿੰਨੇ ਇਸ ਗੱਲ ਦਾ, ਚੈਲੰਜ ਆ। ਲੱਖ ਰੁਪਏ ਦਾ ਕੱਪੜਾ ਦੇਵਾਂਗੇ ਚਾਲੀ ਹਜ਼ਾਰ ਰੁਪਏ ਦੇ ਵਿੱਚ, ਰੇਟਾਂ ਦੇ ਹੋਣਗੇ ਫੁੱਲ ਫਾਇਦੇ, ਵੈਰਾਈਟੀਆਂ ਇੱਕ ਤੋਂ ਇੱਕ ਘੈਂਟ ਦੇਵਾਂਗੇ, ਜਿੰਨਾ ਮਰਜ਼ੀ ਪੜਤਾ ਲਵਾ ਲਓ। ਖੁੱਲੇ ਸੱਦੇ ਆ ਸਾਰੇ ਵਿਆਹ ਸ਼ਾਦੀਆਂ ਵਾਲਿਆਂ ਨੂੰ, ਪੂਰੇ ਫਾਇਦੇ ਕਰ ਦਾਂਗੇ, ਵੈਰਾਈਟੀ ਫੁੱਲ ਬਟਾ ਫੁੱਲ ਆਈ ਹੋਈ ਆ।